ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੋ ਵੀ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਲਾ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਆਪਾਂ ਤੁਹਾਡੇ ਲਈ ਰੋਜ਼ ਜਿਹੜੇ ਹੈਗੇ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਹਾਂ। ਅੱਜ ਆਪਾਂ ਫਿਰ ਤੋਂ ਤੁਹਾਡੇ ਨਾਲ ਜਿਹੜੇ ਸਿਮਰ ਪਸ਼ਮੀਨਾ ਦੇ ਆਪਣੇ ਕੋਲੇ ਹੋਰ ਡਿਜ਼ਾਈਨ ਆਏ ਨੇ, ਉਹ ਤੁਹਾਡੇ ਨਾਲ ਜਿਹੜੇ ਦਿਖਾਉਣੇ ਆ। ਇਹ ਹੈਗਾ ਆਪਣਾ ਪਹਿਲਾ ਸੂਟ ਜੀ, ਸਿਮਰ ਪਸ਼ਮੀਨਾ ਦੇ ਸੂਟ ਆ ਇਹ। ਇਸ ਤਰ੍ਹਾਂ ਦੀ ਇਸ ਦੀ ਪ੍ਰਿੰਟਿੰਗ ਆ, ਬਹੁਤ ਹੀ ਸੋਹਣੀ ਇਸ ਦੀ ਪ੍ਰਿੰਟਿੰਗ ਹੈ। ਸੇਮ ਕਲਰ ਆ ਜਿਹੜਾ ਤੁਹਾਨੂੰ ਵੀਡੀਓ 'ਚ ਦਿਖ ਰਿਹਾ। ਇਸ ਤਰ੍ਹਾਂ ਇਹਦੀ ਸ਼ਾਈਨਿੰਗ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਸੂਟ ਹੈ ਇਹ, ਆਲ ਓਵਰ ਸੂਟ ਹੈ ਜੀ, ਵਿਦਆਊਟ ਦੁਪੱਟਾ। ਇਸ ਤੇ ਦੇਖ ਸਕਦੇ ਹੋ ਇਸ ਤਰ੍ਹਾਂ ਸ਼ਿਮਰ ਪਸ਼ਮੀਨਾ ਦੀ ਇਸ ਤਰ੍ਹਾਂ ਦੀ ਜਿਹੜੀ ਸਟੈਂਪ ਹੈ। ਬਹੁਤ ਸੋਹਣਾ ਜਿਹੜਾ ਹੈਗਾ ਪਸ਼ਮੀਨਾ, ਬਹੁਤ ਸੋਹਣੇ ਸੂਟ ਨੇ ਜੀ ਇਹ। ਬਿਲਕੁਲ ਹੀ ਮੁਲਾਇਮ ਮੁਲਾਇਮ ਜਿਹੜਾ ਹੈਗਾ ਸੂਟ ਹੈ, ਬਿਲਕੁਲ ਹੀ ਹਾਰਡ ਨਹੀਂ ਹੈਗੇ, ਨਾ ਹੀ ਜ਼ਿਆਦਾ ਹੈਵੀ ਨੇ। ਜਿਸ ਤਰ੍ਹਾਂ ਵੀ ਤੁਸੀਂ ਮਰਜ਼ੀ ਇਹਨਾਂ ਨੂੰ ਡਿਜ਼ਾਈਨ ਜਿਹੜਾ ਲੈਸ ਵਗੈਰਾ ਲਾ ਕੇ ਬਹੁਤ ਸੋਹਣੇ ਸੂਟ ਹੈ ਜਿਹੜੇ ਇਹ ਬਣ ਕੇ ਤਿਆਰ ਹੁੰਦੇ ਆ। ਇਹ ਸੂਟ ਆਪਣੇ ਕੋਲ ਵਿਦਆਊਟ ਦੁਪੱਟਾ ਹੈ ਜੀ। ਤੇ ਇਸ ਤੋਂ ਅਗਲਾ ਕਲਰ ਆਪਣੇ ਕੋਲ ਹੈਗਾ ਜੀ ਇੱਕ ਇਹ ਵਾਲਾ। ਇਸ ਦੀ ਹੈਗੀ ਹੈ ਇਸ ਤਰ੍ਹਾਂ ਦੀ ਪ੍ਰਿੰਟਿੰਗ। ਇਸ ਦੇ ਵਿੱਚ ਮਿਕਸਿੰਗ 'ਚ ਕਲਰ ਨੇ ਸਾਰੇ, ਕਿੰਨੇ ਹੀ ਕਲਰ ਮਿਕਸ ਨੇ ਇਹਦੇ ਵਿੱਚ। ਬਹੁਤ ਹੀ ਸੋਹਣੀ ਇਸ ਦੀ ਪ੍ਰਿੰਟਿੰਗ ਹੈ। ਬਹੁਤ ਸੋਹਣਾ ਜਿਹੜਾ ਸੂਟ ਹੈ ਇਹ ਬਣ ਕੇ ਰੈਡੀ ਹੁੰਦੇ ਆ। ਜਿਵੇਂ ਵੀ ਆਪਾਂ ਨਾਰਮਲ ਫੰਕਸ਼ਨ ਹੈ ਜਿਹੜੇ, ਉਹਨਾਂ ਦੇ ਵਿੱਚ ਇਹ ਸੂਟ ਹੈ ਜਿਹੜੇ ਵੀਅਰ ਕਰ ਸਕਦੇ ਆ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸ ਦੀ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ। ਜਿਹੜਾ ਸੇਮ ਕਲਰ ਹੈ ਤੁਹਾਨੂੰ ਵੀਡੀਓ ਵਿੱਚ ਸੇਮ ਕਲਰ ਦਿਖ ਰਿਹਾ ਹੈ, ਥੋੜਾ ਹੋ ਸਕਦਾ ਥੋੜਾ ਜਿਹਾ ਲਾਈਟ ਹੈ। ਤੇ ਆਹ ਜਿਹੜਾ ਚੀਜ਼ ਹੈ ਨਾ, ਇਹ ਥੋੜੀ ਗਾਜਰੀ ਕਲਰ ਹੈ ਇਸ ਦਾ, ਲਾਈਟ ਗਾਜਰੀ ਜਿਹਾ, ਇਹਦੇ ਵਿੱਚ ਥੋੜਾ ਫਿੱਕਾ ਆ ਰਿਹਾ। ਸੇਮ ਜਿਹੜਾ ਹੈਗਾ ਇਸ ਦਾ ਪ੍ਰਿੰਟ ਹੈ। ਜੋ ਵੀ ਸੂਟ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਸੇਮ ਸੂਟ ਆ ਜਿਹੜਾ ਆਪਾਂ ਤੁਹਾਨੂੰ ਦੇਵਾਂਗੇ। ਸਟੈਂਪ ਨਾਲੇ ਸੂਟ ਨੇ, ਇਹ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਹੋਰ ਦਿਖਾਵਾਂਗੇ ਤੇ ਦੇਣ ਵੇਲੇ ਹੋਰ ਆ ਜਾਣਗੇ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਸਕਦੇ ਹੋ। ਇਸ ਤੇ ਅਗਲਾ ਸੂਟ ਹੈਗਾ ਜਿਹੜਾ ਆਪਣੇ ਕੋਲੇ ਮੈਚਿੰਗ ਹੈ, ਇਸ ਦੀ ਹੈਗੀ ਹੈ ਇਸ ਤਰ੍ਹਾਂ ਦੀ ਮੈਚਿੰਗ। ਪਹਿਲਾਂ ਵੀ ਆਪਾਂ ਕਈ ਜਿਹੜੇ ਹੈਗੇ ਸੂਟ ਤੁਹਾਡੇ ਨਾਲ ਜਿਹੜੇ ਹੈਗੇ ਪਸ਼ਮੀਨੇ ਦੇ, ਸਿਮਰ ਪਸ਼ਮੀਨੇ ਦੇ ਸ਼ੇਅਰ ਕੀਤੇ ਆ। ਤੇ ਇੱਕ ਹੈਗਾ ਸੂਟ ਆਪਣੇ ਕੋਲੇ, ਇਹ ਸਿੰਗਲ ਸਿੰਗਲ ਕਲਰ ਨੇ ਸਾਰੇ ਜੀ। ਸਿੰਗਲ ਸਿੰਗਲ ਸੂਟ ਆਪਾਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਇਸ ਦੇ ਨਾਲ ਇਸ ਤਰ੍ਹਾਂ ਦੀ ਇਸ ਦੀ ਰੈੱਡ ਕਲਰ ਦੀ ਬਾਟਮ ਹੈ। ਬਾਟਮ ਦੇ ਵਿੱਚ ਹੈਗਾ ਸੈਲਫ, ਜਿਹੜਾ ਸੈਲਫ ਪ੍ਰਿੰਟ ਹੈਗਾ, ਸ਼ਾਇਦ ਵੀਡੀਓ ਵਿੱਚ ਨਹੀਂ ਦਿਖ ਰਿਹਾ, ਇੱਕ ਵਾਰੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ ਤੁਹਾਨੂੰ। ਇਸ ਦੇ ਵਿੱਚ ਹੈਗਾ ਸੈਲਫ ਪ੍ਰਿੰਟ ਹੈਗਾ ਇਸ ਤਰ੍ਹਾਂ ਦਾ। ਜੋ ਵੀ ਜਿਹੜਾ ਹੈਗਾ ਸ਼ਰਟ ਦੇ ਵਿੱਚ ਪ੍ਰਿੰਟਿੰਗ ਹੈ, ਉਹ ਇਸ ਦੀ ਬਾਟਮ ਦੇ ਵਿੱਚ ਵੀ ਪ੍ਰਿੰਟਿੰਗ ਹੈ। ਇਹ ਹੈਗਾ ਆਪਣੇ ਇਸ ਤਰ੍ਹਾਂ ਦਾ ਸੂਟ ਹੈ ਇਹ। ਇੱਕ ਕਲਰ ਇਹ ਹੈਗਾ ਆਪਣੇ ਕੋਲ, ਇੱਕ ਕਲਰ ਹੈਗਾ ਆਪਣੇ ਕੋਲੇ ਇਹ ਵਾਲਾ। ਇਸ ਦੀ ਹੈਗੀ ਇਸ ਤਰ੍ਹਾਂ ਦੀ ਸ਼ਰਟ। ਇਹ ਥੋੜ੍ਹੀ ਜਿਹੀ ਲਾਈਟ ਆ ਰਹੀ ਹੈ। ਬਹੁਤ ਹੀ ਸੋਹਣੀ ਇਸ ਤਰ੍ਹਾਂ ਦੀ ਸ਼ਰਟ ਹੈ ਇਸ ਦੀ। ਬਹੁਤ ਸੋਹਣੇ ਇਸ ਦੇ ਵਿੱਚ ਫਲਾਵਰ ਨੇ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਲੇਟੈਸਟ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ। ਬਹੁਤ ਸੋਹਣੇ ਸੂਟ ਨੇ ਇਹ। ਇਸ ਦੇ ਨਾਲ ਹੈਗੀ ਇਸ ਤਰ੍ਹਾਂ ਦੀ ਬਾਟਮ। ਇਸ ਦੇ ਵਿੱਚ ਜਿਹੜਾ ਹੈਗਾ ਪ੍ਰਿੰਟ ਤੁਹਾਨੂੰ ਦਿਸ ਰਿਹਾ। ਬਹੁਤ ਸੋਹਣਾ ਇਸ ਸੂਟ ਦਾ ਕਲਰ ਹੈ। ਇਸ ਤਰ੍ਹਾਂ ਦਾ ਸੂਟ ਹੈ, ਇਸ ਤਰ੍ਹਾਂ ਦਾ। ਬਿਲਕੁਲ ਹੀ ਜਿਹੜੇ ਹੈਗੇ ਨਾਰਮਲ ਰੇਟ ਦੇ ਵਿੱਚ ਇਹ ਜਿਹੜਾ ਸੂਟ ਤੁਹਾਨੂੰ ਮਿਲ ਰਹੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜੇ WhatsApp number ਉਹਨਾਂ 'ਤੇ ਭੇਜ ਸਕਦੇ ਹੋ ਜੀ। ਤੇ ਇੱਕ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਜੀ ਇਹਦੇ ਵਿੱਚ ਹੋਰ। ਇਸ ਸੂਟ ਦੀ ਪ੍ਰਿੰਟਿੰਗ ਹੈਗੀ ਜੀ ਇਸ ਤਰ੍ਹਾਂ ਦੀ। ਇਸ ਦਾ ਮਹਿੰਦੀ ਜਿਹਾ ਕਲਰ ਹੈਗਾ ਜੀ। ਇਹ ਥੋੜ੍ਹਾ ਜਿਹਾ ਫਿੱਕੇ ਜਿਹੇ ਕਲਰ ਹੈ ਅਗਲਾ ਵਿੱਚ ਆ ਗਿਆ, ਇਸ ਦਾ ਮਹਿੰਦੀ ਕਲਰ ਹੈ। ਬਿਲਕੁਲ ਹੀ ਸਰਦਾਰੀ ਜਿਹੇ ਕਲਰ ਨੇ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ। ਇਸ ਦੇ ਵਿੱਚ ਥੋੜ੍ਹਾ ਖਾਕੀ ਜਿਹਾ ਦਿਖ ਰਿਹਾ। ਉੱਪਰ ਜਿਹੜੀ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਨਾ, ਸੇਮ ਕਲਰ ਦਿਖ ਰਿਹਾ ਇਸਦਾ ਇਸ ਤਰ੍ਹਾਂ। ਹਾਂ, ਇੱਥੇ ਆ ਕੇ ਦਿਸ ਰਿਹਾ ਸੇਮ ਮਹਿੰਦੀ ਜਿਹਾ ਕਲਰ ਹੈ ਇਸਦਾ। ਪ੍ਰਿੰਟਿੰਗ ਇਸ ਦੀ ਇਸ ਤਰ੍ਹਾਂ ਦੀ ਹੈ। ਬਹੁਤ ਸੋਹਣੀ ਇਸ ਦੀ ਪ੍ਰਿੰਟਿੰਗ ਹੈ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ ਜੀ। ਦੋ ਆਪਾਂ ਮੈਚਿੰਗ ਸੂਟ ਦਿਖਾਏ ਤੁਹਾਨੂੰ ਤੇ ਇਹ ਆਪਣੇ ਕੋਲੇ ਆਲ ਓਵਰ ਸੂਟ ਹੈ। ਇਸ ਦੇ ਨਾਲ ਆਪਣੇ ਕੋਲ ਦੁਪੱਟਾ ਹੈਗਾ। ਇਹ ਆਪਣੇ ਕੋਲ ਜਿਹੜਾ ਸਿੰਗਲ ਸੂਟ ਹੈ, ਜਿਹੜਾ ਦੁਪੱਟੇ ਨਾਲ ਹੈਗਾ, ਇਸ ਦਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਦੁਪੱਟਾ ਮਸਲੀਨ ਦਾ ਇਸ ਦੇ ਨਾਲ ਦੁਪੱਟਾ ਰਹੂਗਾ ਜੀ। ਤੇ ਇਸ ਦੇ ਨਾਲ ਇਸ ਦੇ ਪੂਰੇ ਜਿਹੜਾ ਹੈਗਾ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ। ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ, ਇਸ ਤਰ੍ਹਾਂ ਦੇ ਡੱਬੇ ਜੇ ਪੂਰੇ ਪ੍ਰਿੰਟ ਦੇ ਇਸ ਦੇ ਵਿੱਚ ਬਣੇ ਹੋਏ ਨੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ। ਬਹੁਤ ਸੋਹਣਾ ਜਿਹੜਾ ਇਹਦਾ ਇਸਦਾ ਖੁੱਲ੍ਹਾ ਦੁਪੱਟਾ ਗਾ, ਫੁੱਲ ਸਾਈਜ਼ ਦੁਪੱਟਾ ਰਹੂਗਾ ਜੀ। 2.5 ਮੀਟਰ ਦੀ ਕੱਟ ਰਹੂਗੀ ਇਸ ਦੇ ਦੁਪੱਟੇ ਦੀ। ਜੋ ਵੀ ਸੂਟ ਇਹਨਾਂ ਚੋਂ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਮੈਸੇਜ ਕਰ ਸਕਦੇ ਹੋ ਤੇ ਆਪਣੇ ਕੋਲ ਜਿਹੜਾ ਸੂਟ ਆ ਜਿਹੜਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਅੱਗੇ ਤੋਂ ਅੱਗੇ ਜਿਹੜੇ ਆਪਣੇ ਸੂਟਾਂ ਦੇ ਡਿਜ਼ਾਈਨ ਆ ਉਹ ਪਹੁੰਚ ਸਕਣ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।